ਇਹ ਆਪਣੀ ਨਹੀਂ ਜੀ, ਪਹਿਲੀ ਪੁਲਿਸ ਅਫਸਰਾਂ ਕੋਈ ਰਹੇਗੀ।
ਜਿਹੜੇ ਤੇ ਮਲਕ ਦੁਹਾਈ ਪਾਈ ਜਾਂਦੇ ਨੇਗੇ।
ਆ ਗਏ, ਆ ਗਏ, ਆਓ ਸਰ।
ਪ੍ਰਧਾਨ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ?
ਬਸ ਕਿਰਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਮਸਲਾ ਸੀ ਆਪਣਾ?
ਮਸਲਾ ਤਾਂ ਸਰ ਹੈਗਾ, ਦੇਖੋ ਸਾਡੀ ਹੈਗੀ ਬੇਨਤੀ।
ਉਹ ਮਸਲਾ ਤਾਂ ਉਹੀ ਹੈ।
ਜੀ ਜੀ।
ਪਹਿਲੀ ਗੱਲ ਤਾਂ ਹੈਗੀ ਵੀ ਸਰਕਾਰ ਦੇ ਹੱਕ 'ਚ ਹੋ ਗਈ, ਸਾਨੂੰ ਨਹੀਂ ਪਤਾ ਹੋ ਗਈ ਜਾਂ ਨਾ ਹੋਈ। ਸਰਕਾਰ ਨੇ ਕੋਈ ਸਮਾਂ ਨਹੀਂ, ਪਿੰਡ ਵਾਸੀਆਂ ਨੂੰ ਨਹੀਂ ਇਕੱਠੇ ਕਰਿਆ, ਲੋਕਾਂ ਨੂੰ ਨਹੀਂ ਦੱਸਿਆ। ਤੜਕੇ 6 ਵਜੇ ਚੋਰਾਂ ਨੂੰ ਪੁਲਿਸ ਲੈ ਕੇ ਚਾਰ ਚੁਫੇਰੇ ਖੜੀ ਕਰ, ਜਿਹਦੇ 'ਚ ਆਪਾਂ ਸਾਰੇ ਸਮਾਜ ਦੇ ਵਿੱਚ ਇਹੋ ਜਿਹਾ ਕੁਛ ਕਦੇ ਨਹੀਂ ਸੁਣਿਆ। 1000 ਬੰਦਾ, ਪਤਾ ਨਹੀਂ ਕਿੰਨੀਆਂ ਫੈਬਰਿਕੇਟ। ਉਹ ਤੁਸੀਂ ਕਿਉਂ ਬਣਾਈ ਜਾਂਦੇ ਹੋ ਯਾਰ ਵੀਡੀਓ? ਸਾਨੂੰ ਕੀ ਹੈ, ਚੋਰਾਂ ਵਾਂਗੂ ਮਤਲਬ ਜਿਹੜਾ ਤੜਕੇ 6 ਵਜੇ ਘਰਾਂ ਦੇ ਵਿੱਚੋਂ ਕੋਈ ਬਾਹਰ ਨਹੀਂ ਆਉਂਦਾ, ਕੋਈ ਬੰਦਾ ਬਾਹਰ ਨਹੀਂ ਆਉਂਦਾ। ਜਿਹੜੇ ਖੇਤਾਂ 'ਚ ਬਾਹਰ ਸੀਗੇ ਉਹਨਾਂ ਨੂੰ ਖੇਤਾਂ 'ਚੋਂ ਦੂਸਰੇ ਤਰ੍ਹਾਂ ਦਿੱਤੀ।
ਅਮਨਦੀਪ,
ਕੀ ਲੋਕਤੰਤਰ ਦੇ ਵਿੱਚ ਹੈ ਸਾਰਾ
ਮਨਦੀਪ
ਤੁਹਾਡੇ ਦਾ ਸਾਰੇ ਨਹੀਂ, ਤੁਹਾਡਾ ਸਰਕਾਰ ਨੇ ਉਸ ਝਾਂਕੀ ਦਿੱਤਾ ਵੀ ਅੱਜ ਚਲੋ ਜੀ ਛੱਡ ਕੇ
ਹੋ ਗਿਆ ਹੱਲ।
ਬਹੁਤ ਸਾਰੇ ਸਾਡੇ ਮੈਨੂੰ ਲੱਗਦਾ ਵੀ ਮੰਨ ਲੈਂਦੇ ਹਾਂ ਸਰਕਾਰ ਦੇ ਹੋਊਗੀ, ਸਰਕਾਰ ਦੇ ਹੱਕ 'ਚ ਹੋਊਗੀ, ਤਾਂ ਫਿਰ ਚੋਰੀ ਆਉਣ ਦੀ ਕੀ ਲੋੜ ਹੈ? ਦਿਨੇ ਕਿਉਂ ਨਹੀਂ ਆਈ? ਦਿਨੇ ਜਿਹਦਾ ਕੰਮ ਸੀ, ਬੀਡੀਓ ਦਾ ਕੰਮ ਹੈ, ਤਹਿਸੀਲਦਾਰ ਦਾ ਕੰਮ ਹੈ, ਐਸਡੀਐਮ ਦਾ ਕੰਮ ਹੈ ਬੋਲੀ ਕਰਾਉਣੀ, ਕਬਜ਼ਾ ਕਰਾਉਣਾ, ਹਨਾ। ਤੜਕੀ ਸੁਨੇਹਾ ਹੀ ਨਾ ਤਾਂ ਤਹਿਸੀਲਦਾਰ ਹੈ, ਨਾ ਐਸਡੀਐਮ ਹੈ, ਨਾ ਕੋਈ, ਇਕੱਲਾ ਬੀਡੀਓ ਆ ਗਿਆ, ਮਤਲਬ ਜਾਣੀ ਤੜਕੇ ਧੱਕੇ ਨਾਲ ਵੀ ਲੈ ਆਂਦਾ। ਜਿਹੜੀ ਪੰਚਾਇਤ ਹੈ, ਪੰਚਾਇਤ ਤੋਂ ਖਾਲੀ ਕਾਗਜ਼ ਤੇ ਸਾਈਨ ਕਰਾ ਦੇ, ਪਤਾ ਨਹੀਂ ਕੀ ਲਿਖਣਾ ਤਾਂ।
ਟਰਾਲੀ ਦਾ ਨਹੀਂ ਭਰ ਜੂਗੀ ਟਰਾਲੀ ਦਾ, ਪਰ ਆਪਾਂ ਥਾਂ ਵੀ ਬਣਾਈਏ ਨਾ ਜਾਂ
ਠੀਕ ਹੈ, ਤਾਂ ਮੰਨ ਲੈਂਦੇ ਹਾਂ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ, ਅੱਜ ਹੀ ਬੋਲੀ ਰੱਖਤੀ, ਲੰਘਣ ਦਿਓ 4 ਦਿਨ।
ਹੋ ਜਾਂਦੇ ਹੱਲ ਮਾੜਾ ਜਿਹਾ ਆਪਾਂ ਇੱਥੇ ਆਪਣੀ
ਇਹ ਮਤਲਬ ਕੀ ਲੋਕਤੰਤਰ ਦੇ ਵਿੱਚ ਸਾਰਾ ਕੁਝ ਆ ਰਿਹਾ?
ਪਿੰਡ ਤੋਂ ਪਾਉਣ ਵਾਲਾ ਹੈ ਨਹੀਂ ਨਾ, ਤੂੰ ਹੀ ਲਾਉਣੀ ਹੱਥ।
ਠੀਕ ਹੈ, ਸਾਡੀ ਬੇਨਤੀ ਹੈ, ਸਾਡੇ ਉੱਥੇ ਪਿੰਡ ਦੇ ਵਿੱਚ ਬੰਦੇ ਬੈਠੇ, ਅਸੀਂ ਆਪਣੇ ਬੰਦਿਆਂ ਕੋਲ, ਅਸੀਂ ਨਾ ਇੱਧਰ ਜਾਣਾ, ਨਾ ਅਸੀਂ ਕਿਸੇ ਪਾਸੇ ਹੋਰ ਜਾਣਾ। ਠੀਕ ਹੈ, ਉੱਥੋਂ ਅਸੀਂ ਜੋ ਸਾਨੂੰ ਲੱਗੂਗਾ, ਇੱਧਰ ਆਉਣਾ ਹੋਇਆ ਤੁਹਾਨੂੰ ਫਿਰ ਵੀ ਦੱਸ ਕੇ ਆਵਾਂਗੇ।
ਠੀਕ ਹੈ ਜੀ।
ਤੁਸੀਂ ਆਪਣਾ ਮਤਲਬ ਸਾਨੂੰ ਭਾਈ ਅਰੈਸਟ ਕਰਨਾ ਹੋਇਆ, ਸਾਨੂੰ ਮਤਲਬ ਜਾਣੀ ਕੁੱਟਣਾ ਹੋਇਆ, ਸਾਨੂੰ ਮਾਰਨਾ ਹੋਇਆ, ਉਹ ਦੱਸ ਕੇ ਕਰਾਂਗੇ।
ਨਹੀਂ, ਕੁੱਟਣਾ ਮਾਰਨਾ ਤੇ ਕਿਉਂ, ਜਿਹੜੀ ਚੀਜ਼ ਜ਼ਰੂਰੀ ਨਹੀਂ ਉਹਨੂੰ ਜ਼ਰੂਰੀ ਕਰਨੀ ਆਪਾਂ।
ਬਸ ਫਿਰ ਇਹ ਤਾਂ ਗੱਲ ਹੈ ਵੀ ਸਾਨੂੰ ਤਾਂ ਦੇਖੋ ਤੁਸੀਂ, ਅਸੀਂ ਤਾਂ 50 ਬੰਦੇ ਆਂਗੇ, ਤੁਸੀਂ 200 ਬੰਦਾ ਖੜਾ ਬੈਠੇ ਹੋ। ਹੁਣ ਇਹਨਾਂ ਨੂੰ ਧੱਕੇ ਲੰਘੇ ਗਏ ਸੀ,
ਨਹੀਂ, ਧੱਕਾ ਮੁੱਕੀ ਜਿੱਥੇ ਜ਼ਰੂਰੀ ਹੁੰਦੀ ਜੀ ਉੱਥੇ ਕਰੀਦੀ, ਆਪਾਂ ਕਿਉਂ ਕਰੀਏ?
ਧੱਕਾ ਮੁੱਕੀ ਅਸੀਂ ਤਾਂ ਕਹੇ ਹੀ ਨਹੀਂ ਪਹਿਲਾਂ, ਅਸੀਂ ਤਾਂ ਬੇਨਤੀ ਕੀਤੀ ਵੀ ਅਸੀਂ ਤਾਂ ਉੱਥੇ ਜਾਣਾ ਗਾਹਾਂ ਬੰਦਿਆਂ ਕੋਲ।
ਤੁਸੀਂ ਨਾਲੇ ਮੀਟਿੰਗ ਕੀਤੀ ਤੇ ਹੈ ਉੱਥੇ ਕੋਰਟ 'ਚ ਵੀ?
ਨਹੀਂ, ਮੀਟਿੰਗ ਤਾਂ ਅਸੀਂ ਨਹੀਂ, ਸਾਡਾ ਮੀਟਿੰਗ ਹੀ ਕੀਤੀ ਅਸੀਂ, ਕਾਹਦੀ ਮੀਟਿੰਗ ਕਰੀ?
ਰੋਟੀ ਖਾਧੀ ਹੈ ਜੀ।
ਹਾਂ, ਉੱਥੇ ਹੀ ਸੀ ਮੇਰਾ ਖਿਆਲ ਆਪਣਾ
ਨਹੀਂ, ਰੋਟੀ
ਨਹੀਂ, ਸਾਡੇ ਤਾਂ ਬੰਦੇ
ਜਦੋਂ।
ਖਾਧੀ ਹੈ, ਰੋਟੀ ਰੋਟੀ ਖਾ ਕੇ ਤੁਰੇ ਹਾਂ ਜੀ।
ਉੱਥੇ ਹੀ ਕਿਹਾ ਸੀ, ਉੱਥੇ ਇਕੱਠੇ ਹੋਏ ਨਹੀਂ ਇੱਧਰੋਂ ਤਾਂ ਅਸੀਂ ਮਤਲਬ ਆਪਣਾ ਜਿਹੜਾ ਬੰਦੇ ਆਗੂ ਆਗੂ ਸਾਡੇ ਸੀਗੇ ਉਹਨਾਂ ਨੂੰ ਵੀ ਯਾਰ ਇੱਧਰੋਂ ਇਕੱਠੇ ਹੋ ਕੇ ਚੱਲਾਂਗੇ।
ਤੇ ਜੇ ਸਾਨੂੰ ਇਸ ਤਰ੍ਹਾਂ ਦਾ ਹੁੰਦਾ ਤੇ ਅਸੀਂ 5 ਵਜੇ ਨਾਲ ਮਤਲਬ ਇੱਥੇ ਆ ਜਾਂਦੇ ਪਹਿਲਾਂ, ਜਾਂ ਅਸੀਂ ਰਾਤ ਹੀ ਨਾਰੇ ਬਹਿੰਦੇ, ਸਾਨੂੰ ਕੀ ਸੀਗਾ? ਇਹ ਤਾਂ ਸਾਡੇ ਮਨ 'ਚ ਕੋਈ ਹੈ ਹੀ ਨਹੀਂ। ਤੇ ਨਾ ਹੀ ਅਸੀਂ ਇੰਨੇ ਬੰਦੇ ਜੇ ਕਹਿ ਦਾਂਗੇ ਵੀ ਅਸੀਂ ਕਬਜ਼ਾ ਕਰ ਲਾਂਗੇ ਜਾਂ ਅਸੀਂ ਉਹ ਮਤਲਬ ਡੇਰੇ ਚੋਂ ਮਤਲਬ ਤੁਹਾਡੇ ਮੁਲਾਜ਼ਮਾਂ ਨੂੰ ਨਿਕਲਣ ਨਹੀਂ ਦੇਵਾਂਗੇ। ਇਹ ਤਾਂ ਸਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਨਾ। ਠੀਕ ਹੈ, ਸਾਡਾ ਫਰਜ਼ ਹੈ, ਅਸੀਂ ਰੋਸ ਜਤਾਉਣਾ ਹੈ। ਠੀਕ ਹੈ ਨਾ, ਰੋਸ ਜਤਾਉਣਾ ਹੈਗਾ। ਰੋਸ ਮਤਲਬ ਜਾਣੀ 5 ਮਿੰਟ ਜਤਾ ਲਓ, 10 ਮਿੰਟ ਜਤਾ ਲਓ, ਘੰਟਾ ਜਤਾ ਲਓ, ਤੁਸੀਂ ਆਪਣਾ ਕੰਮ ਕਰਨਾ ਹੈਗਾ। ਭਾਈ ਸਾਨੂੰ ਫੜ ਕੇ ਲੈ ਜਾਓ, ਇੱਥੋਂ ਫੜ ਕੇ ਲੈ ਜਾਣਾ ਹੈ, ਲਿਆਓ ਗੱਡੀਆਂ, ਅਸੀਂ ਚਾਰ ਨਾਰੇ ਲਾਉਣੇ ਆ ਤੇ ਚੱਲੋ ਜਿੱਥੇ ਜਾਣਾ। ਨਹੀਂ, ਕਿਰਪਾ ਕਰਕੇ ਸਾਨੂੰ ਜਾਣ ਦਿਓ, ਅਸੀਂ ਤਾਂ ਗਾਹਾਂ ਜਾਣਾ ਹੈਗਾ, ਅਸੀਂ ਇੱਧਰ ਜਾਣਾ ਨਹੀਂ।
ਉਦੋਂ ਵੀ ਸਾਡੀ ਸੁਣੀ ਚਾਹੁਣੇ ਵਾਲੇ ਤਾਂ।
ਫਿਰ ਹੁਣ ਦੱਸੋ ਕੀ ਕਰੀਏ, ਜਿਹੜੇ ਜਿਹੜੇ ਇਹ ਜਿਹੇ ਮੁਲਾਜ਼ਮ ਆ ਸਾਡੇ
ਹੁਣ ਉੱਪਰੋਂ ਹੁਕਮ ਆਏ ਹੁੰਦੇ ਆ ਜਿਹੜੇ, ਕੀ ਕਰੀਏ?
ਆ 60 ਕਿੱਲੇ ਪੈਲੀਆਂ ਚ 40 40 ਕਿਸਾਨ ਆ ਵਿਚਾਰੇ, ਡੇਢ ਡੇਢ ਕਿੱਲੇ ਚ ਬੈਠੇ ਜਿਹੜੇ ਜਿਨ੍ਹਾਂ ਤੋਂ ਰੋਟੀ ਖੋਹੀ ਜਾਂਦੇ ਆ।
ਉਹਨਾਂ ਦੇ ਮਨ ਨੂੰ ਪੁੱਛ। ਪੰਜ ਸੱਤ ਨੇ ਜਿਨ੍ਹਾਂ ਕੋਲੇ ਡਾਲ ਹੀ ਨਹੀਂ, ਉਹ ਆਹੀ ਦੋ ਦੋ ਕਿੱਲੇ
40 ਕਿਸਾਨ ਆ।
ਪ੍ਰਧਾਨ ਜੀ, ਮੈਂ ਤੁਹਾਡੇ ਮੈਂ
ਕਿੱਲਾ ਕਿੱਲਾ ਉਹ ਪਰਿਵਾਰਾਂ ਦਾ ਤਰਸ ਨਹੀਂ ਆਇਆ।
ਤੁਸੀਂ ਸਾਡੇ, ਤੁਸੀਂ ਦੇਖੋ,
ਜਿਹਦੇ ਕੋਲੇ 10 20 ਕਿੱਲੇ ਹੈਗੇ, ਚੱਲ ਉਹਦੇ ਕੋਲ ਕਿੱਲਾ ਘਟ ਜੂਗੀ, ਨਾ ਮੈਨੂੰ ਕੋਈ ਸਾਰ ਲਊਗਾ। ਜਿਹਦੇ ਕੋਲੇ ਨਹੀਂ ਰਹੇ ਨਹੀਂ।
ਇਹਨਾਂ ਨੂੰ ਬੋਲੀ ਬੋਲੀ ਵੀ ਦਵਾ ਦੇਣੀ ਸੀ,
ਇਹ ਬੋਲੀ ਦਵਾ ਕੇ ਫੇਰ ਪੱਕਾ ਹੀ ਕਰ ਦਈਏ।
ਪੱਕਾ ਤਾਂ ਫਿਰ ਮਤਲਬ ਬੋਲੀ ਤੇ ਮਿਲ ਜਾਂਦੀ, ਘੱਟ ਬੋਲੀ ਤੇ ਹੀ ਮਿਲ ਜਾਣੀ ਸੀ ਮੇਰੇ ਖਿਆਲ ਚ।
ਨਹੀਂ, ਟੋਕੇ ਘੱਟ ਦੇ ਮਿਲ ਜੂ ਅਗਲੀ ਵਾਰ ਫਿਰ। ਮਤਲਬ ਕੋਰਟ ਦੇ ਵਿੱਚੋਂ ਮਤਲਬ ਜਾਣੀ ਉਹ 12 ਕਨਾਲਾਂ ਦਾ ਪਲਾਟ ਆ, ਉਹਦੇ ਹੱਕ 'ਚ ਕਰਤਾ ਹੈਂ। ਹਾਂਜੀ।
ਕਾਨੂੰਨੀ ਪੇਚੀਦਗੀਆਂ ਜਿਹੜੀਆਂ ਦੇਖੋ, ਉਹਦੇ ਚ ਤੁਸੀਂ ਤੇ ਅਸੀਂ ਫਸ ਜਾਂਦੇ ਹਾਂ।
ਗੱਲ ਤਾਂ ਉਹੀ ਹੈ ਜੀ ਵੀ ਫਿਰ ਤੁਸੀਂ ਮੂਹਰੇ ਆ ਜਾਂਦੇ ਹੋ, ਅਸੀਂ ਕਹਿੰਦੇ ਵੀ ਜਗਦੇਵ
ਦੋ ਮਿੰਟ ਰੁਕੋ।
ਹਰ ਇੱਕ ਬੰਦੇ ਦੀ ਜਿਹੜੀ ਜਿਹੜੀ ਡਿਊਟੀ ਹੈ ਨਾ, ਜਿਹੜੀ ਜਿਹੜੀ ਜਿਹਦੀ ਜਿਹਦੀ ਡਿਊਟੀ ਆ, ਉਹ ਡਿਊਟੀ ਕਰ ਰਿਹਾ।
ਉਹ ਬੰਦਾ ਕਹੀ ਜਾਂਦਾ ਹੈ, ਕਹਿੰਦਾ ਆ ਜਾਓ, ਮੈਂ ਮੂੰਹ ਤੇ ਕਹਿਣਾ ਵੀ ਟੋਬਾ ਸੀ।
ਆਉਂਦਾ ਤਾਂ ਪਰ ਗਾਹਾਂ ਮਿਲ ਲਾਂਗੇ, ਕੋਈ ਦਿੱਕਤ ਨਹੀਂ ਸਾਨੂੰ।